ਇਹ ਬਾਣੇ ਤੋਂ ਸਾਡੀ ਔਲਾਦ ਕਿਉਂ ਮੁਨਕਰ ਹੋ ਰਹੀ ਹੈ? ਕੇਸ ਸਿੱਖ ਦਾ ਬਾਣਾ ਹੈ, ਕਿਰਪਾਨ ਬਾਣਾ ਹੈ, ਕਛਹਿਰਾ ਬਾਣਾ ਹੈ, ਕੜਾ ਬਾਣਾ ਹੈ, ਕੰਘਾ ਬਾਣਾ ਹੈ, ਦਾੜ੍ਹੀ ਬਾਣਾ ਹੈ। ਇਹ ਕਿਉਂ ਮੁਨਕਰ ਹੋ ਰਹੇ ਆ ਸਾਡੇ ਆਉਣ ਵਾਲੀ ਪਨੀਰੀ? ਆਪਾਂ ਬਾਣੀ ਤੋਂ ਮੁਨਕਰ ਹੋ ਗਏ। ਅੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਬਾਣੀ ਤੋਂ ਬਿਨਾਂ ਬਾਣਾ ਗਿੱਟੇ ਗੋਡੇ ਲੱਗੂਗੀ। ਹੁਣ ਗੱਲ ਤੁਹਾਨੂੰ ਆ, ਜਿਹੜਾ ਸਿੱਖੀ ਦਾ ਬਾਣਾ ਹੈ ਨਾ, ਜੇ ਤੇਰੇ ਕੋਲ ਬਾਣੀ ਨਹੀਂ, ਇਹਦਾ ਇੱਕ ਨਵਾਂ ਪੈਸਾ ਵੀ ਕੀਮਤ ਨਹੀਂ ਹੈ। ਪਾਈ ਫਿਰ ਉਹ Sant ਦਾ ਚੋਲਾ, ਜੇ ਸੰਤਗਿਰੀ ਉਹ ਕੋਲ ਨਹੀਂ ਹੈ ਤੇ Sant ਕਾਹਦਾ ਤੂੰ? ਪਾਈ ਫਿਰ ਵਕੀਲ ਦੀ ਵਰਦੀ, ਜੇ ਲਾਏ ਪਾਸ ਨਹੀਂ ਕੀਤਾ ਤੇ ਵਕੀਲ ਦੀ ਵਰਦੀ ਪਾਈ ਫਿਰਦਾ। ਪਰ ਜਿਹੜਾ ਉਹਦੇ ਕੋਲ ਚਲਿਆ ਗਿਆ, ਛਡਾਉਂਦਾ ਨਹੀਂ, ਫਾਂਸੀ ਉਹ ਚੜਾਊਗਾ। ਅੱਜ ਖੇ ਆਖੋ ਸਤਨਾਮ। ਡਾਕਟਰੀ ਤੇਰੇ ਕੋਲ ਹੈ ਨਹੀਂ ਤੇ ਡਾਕਟਰਾਂ ਦਾ ਸਮਾਨ ਵਰਦੀ ਪਾਈ ਫਿਰਦਾ, ਸਟੈਥੋਸਕੋਪ ਲੜਾਈ ਲਟਕਾਈ ਫਿਰਦਾ ਗਲ ਵਿੱਚ, ਤੇ ਜਿਹੜਾ ਉਹਦੇ ਕੋਲ ਦਵਾਈ ਲੈਣ ਜਾਊਗਾ ਉਹ ਘਰ ਨੂੰ ਆਊਗਾ? ਨਾ ਨਾ ਨਾ, ਕੀਰਤਪੁਰ ਸਾਹਿਬ ਨੂੰ ਭੇਜੂਗਾ, ਉਹਦਾ ਸਧਾਰਨ ਪਾਠ ਰੱਖਿਆ ਜਾਊਗਾ। ਆਹੀ ਅੱਜ ਸਾਡਾ ਹਾਲ, ਅਸੀਂ Sant ਗਿਆਨੀ ਧਿਆਨੀ ਸਿੱਖ, ਸਿੱਖੀ ਹੈ ਨਹੀਂ ਤੇ ਸਿੱਖ ਬਣੇ ਫਿਰਦੇ, ਤੇ ਸਾਡੇ ਕੋਲ ਆਉਣ ਵਾਲਾ ਸਿੱਖ ਬਣੂਗਾ? ਨਹੀਂ ਨਹੀਂ, ਇਹ ਸਾਡੇ ਬੱਚੇ ਬੱਚੀਆਂ ਐਵੇਂ ਨਹੀਂ ਟੁੱਟੇ, ਅਸੀਂ ਬਾਣੀ ਤੋਂ ਟੁੱਟ ਗਏ। ਬਾਣੀ ਤੋਂ ਬਿਨਾਂ ਬਾਣਾ ਪਾਈ ਫਿਰਦੇ ਆਂ, ਕੋਈ ਅਸਰ ਨਹੀਂ ਇਹਦਾ ਗੁਰਸਿੱਖ ਪਿਆਰਿਓ। ਐਵੇਂ ਮਨ ਸਮਝਾਉਣ ਕਾਰਨ ਹੈ, ਇਸੇ ਨੂੰ ਕਿਹਾ ਭੇਖ ਦਿਖਾਏ ਜਗਤ ਕੋ। ਅਸੀਂ ਸਿੱਖੀ ਕੋਲ ਹੈ ਨਹੀਂ, ਸਿੱਖੀ ਦਾ ਭੇਖ ਦਿਖਾ ਰਹੇ ਮੈਂ ਸਿੱਖ ਹਾਂ। ਸੰਤਗਿਰੀ ਕੋਲ ਹੈ ਨਹੀਂ, Sant ਦੀ ਪੋਸ਼ਾਕ ਪਾ ਕੇ Sant ਬਣਨਾ ਚਾਹੁੰਦੇ। ਨਹੀਂ ਨਹੀਂ, ਇਹ ਬਾਣੇ ਨੂੰ ਨਾ ਚੱਕੀ ਫਿਰੋ, ਘਰ ਘਰ ਬਾਣੀ ਪੜੋ। ਨੌ ਗੁਰੂਆਂ ਨੇ ਬਾਣੀ ਦਿੱਤੀ, ਜਦ ਬਾਣੀ ਵਿੱਚ ਪਰਪੱਕ ਹੋ ਗਏ, ਦਸਵੇਂ ਨੇ ਬਾਣਾ ਦੇ ਦਿੱਤਾ। ਅੱਜ ਖੇ ਆਖੋ ਸਤਨਾਮ। ਪਹਿਲਾਂ ਖੇਤ ਨੂੰ ਤਿਆਰ ਕਰੋ, ਬੀਜੀ ਦਾ ਨਹੀਂ, ਪਹਿਲਾਂ ਪਹਿਲਾਂ ਤਿਆਰ ਤਿਆਰ ਹੋ ਗਿਆ ਤੇ ਬੀਜਣ ਨੂੰ ਤਾਂ ਡਰਿਲ ਨੇ ਛੇ ਕਿੱਲੇ ਘੰਟੇ 'ਚ ਕੇਰ ਦੇਣੇ, ਪਰ ਤਿਆਰੀ ਨੂੰ ਦੇਰ ਲੱਗਦੀ ਹੈ। ਇਹ ਸਰੀਰ ਦੀ ਤਿਆਰੀ ਪਹਿਲਾਂ, ਜਦ ਨੌ ਗੁਰੂਆਂ ਨੇ ਸਿੱਖ ਦਾ ਸਰੀਰ ਖੇਤ ਤਿਆਰ ਕਰ ਦਿੱਤਾ, ਬਾਜਾਂ ਵਾਲੇ ਨੇ ਅੰਮ੍ਰਿਤ ਦਾ ਬੀਜ ਪਾ ਦਿੱਤਾ। ਅੱਜ ਕੇ ਆਖੋ ਸਤਨਾਮ।